ਆਪਾਂ ਪ੍ਰਭੂ ਯੀਸ਼ੂ ਜੀ ਕਰਦੇ, ਪਰਮੇਸ਼ਰ ਕਿਸੇ ਦਾ ਪੱਖਪਾਤ ਨਹੀਂ ਕਰਦਾ। ਹਾਲੇਲੂਇਆ। ਉਹ ਨਹੀਂ ਵੇਖਦਾਗਾ ਵੀ ਇਹ ਗਰੀਬ ਹੈ ਜਾਂ ਅਮੀਰ ਹੈ ਜਾਂ ਕੌਣ ਹੈ। ਉਹ ਕਿਹਦਾ ਪੱਖ ਕਰਦਾ ਵੈ? ਜੋ ਦਿਲ ਦਾ ਸੱਚਾ ਹੁੰਦਾ। ਹਾਲੇਲੂਇਆ। ਦੁਨੀਆ ਤੇ ਹੁੰਦਾ ਨਾ, ਜਦੋਂ ਕੋਈ ਕਿਸੇ ਦਾ ਨਿਆਂ ਕਰਾਉਣ ਕੋਈ ਦੋ ਪੈਸੇ ਉੱਧਰ ਹੀ ਸਾਰੇ ਹੋ ਜਾਂਦੇ ਆ। ਹਾਲੇਲੂਇਆ। ਉਹ ਪੱਖਪਾਤ ਕਰਦੇ, ਇੱਥੇ ਕਿਸੇ ਦਾ ਪੱਖਪਾਤ ਨਹੀਂ ਹੁੰਦਾ ਗਾ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਸੱਚਾ ਨਿਆਂ ਕਰਦਾ ਵੈ। ਕਹਿੰਦਾ, ਕਿਉਂ ਜੋ ਤੁਸੀਂ ਜਾਣਦੇ ਹੋ, ਤੁਸੀਂ ਜੋ ਆਪਣੀ ਅਕਾਰਥ ਚਾਲ ਤੋਂ ਜਿਹੜੀ ਤੁਹਾਡੇ ਵੱਡਿਆਂ ਤੋਂ ਚੱਲੀ ਆਈ ਹੈ, ਨਿਸਤਾਰਾ ਪਾਇਆ, ਸੋ ਨਾਸਵਾਨ ਵਸਤਾਂ ਅਰਥਾਤ ਚਾਂਦੀ ਸੋਨੇ ਦੇ ਨਾਲ ਨਹੀਂ। ਹਾਲੇਲੂਇਆ। ਉਹ ਕਹਿੰਦਾ ਚਾਂਦੀ ਸੋਨਿਆਂ ਦੇ ਵੀ ਨਹੀਂ ਚਿੱਤ ਲਾ ਕੇ ਰੱਖਣਾ, ਮਹਿਲ ਮਨਾਰਿਆਂ ਤੇ ਛੱਡ ਜਾਣੇ ਆ। ਸੁਲੇਮਾਨ ਦਾ ਕਿੰਨਾ ਕੁਛ ਸੀਗਾ, ਉਹ ਸੋਨੇ ਦੇ ਬਰਤਨਾਂ 'ਚ ਹੀ ਖਾਂਦਾ ਸੀ, ਉਹ ਬੈਠਾ ਵਾ ਕਿਤੇ? ਨਹੀਂ ਬੈਠਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੋ ਪਰਮੇਸ਼ਰ ਨੇ ਦੇਤਾ ਉਹ 'ਤੇ ਖੁਸ਼ ਰਿਹਾ ਕਰੋ। ਪਰਮੇਸ਼ਰ ਜੀ, ਕੀ ਪਤਾ ਤੇਰੀ ਇਹੀ ਮਰਜ਼ੀ ਹੋਵੇ ਮੇਰੇ ਤੇ। ਹਾਲੇਲੂਇਆ। ਜੋ ਕਿ ਤੂੰ ਸਾਨੂੰ ਦਿੰਨਾ ਵੈਂ, ਬਸ ਸਾਡੇ ਘਰੇ ਸ਼ਾਂਤੀ ਰਵੇ ਤੇ ਸਾਡੇ ਤੰਦਰੁਸਤੀ ਰਵੇ। ਹਾਲੇਲੂਇਆ। ਜੇ ਤੰਦਰੁਸਤੀ ਹੈ, ਸਭ ਕੁਛ ਹੀ ਉੱਥੇ ਹੈ। ਜਦੋਂ ਬਿਮਾਰੀ ਆ ਜਾਂਦੀ, ਉਦੋਂ ਫਿਰ ਕੁਛ ਵੀ ਨਹੀਂ ਚੰਗਾ ਲੱਗਦਾ, ਭਲਾ ਲੱਖ ਚੀਜ਼ਾਂ ਮੂਹਰੇ ਪਈਆਂ ਹੋਣ। ਹਾਲੇਲੂਇਆ। ਤੇ ਜਦੋਂ ਆਪਾਂ ਤੰਦਰੁਸਤ, ਉਦੋਂ ਆਪਾਂ ਰੁੱਖੀ ਰੋਟੀ ਵੀ ਖਾ ਲਾਂਗੇ, ਉਹ ਵੀ ਆਪਾਂ ਨੂੰ ਸਵਾਦ ਲੱਗਦੀ ਹੈ। ਹਾਲੇਲੂਇਆ। ਉਹਨੂੰ ਕਿਹਾ ਕਰੋ, ਪਰਮੇਸ਼ਰ ਜਿੰਨੇ 'ਚ ਤੂੰ ਮੈਨੂੰ ਰੱਖਣਾ ਚਾਹੁੰਦਾ, ਮੈਂ ਓਨੇ 'ਚ ਹੀ ਰਾਜੀ ਰਵਾਂ। ਹਾਲੇਲੂਇਆ। ਕਹਿੰਦਾ, ਸਗੋਂ ਮਸੀਹ ਦੇ ਅਮੋਲਕ ਲਹੂ ਨਾਲ ਪਾਇਆ, ਜਿਹੜਾ ਨਿਹਕਲੰਕ ਅਤੇ ਬੇਦਾਗ ਲੇਲੇ ਦੀ ਨਿਆਈਂ ਸੀ। ਹਾਲੇਲੂਇਆ। ਕੀ ਪਾਇਆ ਆਪਾਂ? ਜੀਵਨ ਪਾਇਆ। ਕਿਹਦੇ ਨਾਲ? ਲਹੂ ਦੇ, ਮਸੀਹ ਦੇ ਲਹੂ ਦੇ ਨਾਲ। ਹਾਲੇਲੂਇਆ। ਜਿਹਦੇ 'ਚ ਕੋਈ ਕਲੰਕ ਵੀ ਨਹੀਂ ਲੱਗਾ ਗਾ। ਹਾਲੇਲੂਇਆ। ਕਹਿੰਦਾ, ਉਹ ਤਾਂ ਜਗਤ ਦੀ ਨੀਂਹ ਧਰਨ ਤੋਂ ਅੱਗੋਂ ਹੀ ਥਾਪਿਆ ਗਿਆ ਸੀ, ਪਰ ਸਮਿਆਂ ਦੇ ਅੰਤ ਵਿੱਚ ਤੁਹਾਡੇ ਲਈ ਪ੍ਰਗਟ ਹੋਇਆ। ਹਾਲੇਲੂਇਆ। ਕਦੋਂ ਸੀਗਾ? ਜਗਤ ਦੀ ਨੀਂਹ ਧਰਨ ਤੋਂ ਪਹਿਲਾਂ ਹੀ। ਆਪਾਂ ਕਦੋਂ ਪ੍ਰਭੂ 'ਚ ਆਏ ਹਾਂ? ਆਪਾਂ ਹੁਣ ਆਏ ਹਾਂ। ਹਾਲੇਲੂਇਆ। ਪਰਮੇਸ਼ਰ ਦਾ ਕੋਈ ਟਾਈਮ ਰੱਖਿਆ ਹੁੰਦਾ। ਕਈ ਤਾਂ ਜਿਵੇਂ ਮਾਂ ਪਿਓ ਪਹਿਲਾਂ ਹੀ ਆ, ਕਈ ਬੱਚੇ ਪਹਿਲਾਂ ਹੀ ਆ ਜਾਂਦੇ ਆ। ਆਪਾਂ ਕਿੱਡੀ ਉਮਰ 'ਚ ਆਪਾਂ ਨੂੰ ਪ੍ਰਭੂ ਨੇ ਸੱਦਿਆ। ਹਾਲੇਲੂਇਆ। ਇਹ ਉਹਦਾ ਕੋਈ ਟਾਈਮ ਰੱਖਿਆ ਹੋਇਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੇ ਜਦੋਂ ਆਪਾਂ ਨੂੰ ਸੱਦਿਆ, ਆਪਾਂ ਉਹਦੇ ਸੱਦੇ ਦੀ, ਜਿਹਨੇ ਆਪਾਂ ਨੂੰ ਬੁਲਾਇਆ, ਆਪਦੇ ਸਥਾਨ 'ਤੇ ਬੁਲਾਇਆ ਵਾ, ਆਪਾਂ ਉਹਦੀਆਂ ਹਦਾਇਤਾਂ ਨਹੀਂ ਤੋੜਨੀਆਂ ਗੀਆਂ। ਹਾਲੇਲੂਇਆ। ਕਹਿੰਦਾ, ਜਿਹੜੇ ਉਹਦੇ ਰਾਹੀਂ ਪਰਮੇਸ਼ਰ ਉੱਤੇ ਨਿਹਚਾ ਰੱਖਦੇ ਹੋ, ਜਿਨ੍ਹਾਂ ਉਹਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਅਤੇ ਉਹਨੂੰ ਮਹਿਮਾ ਦਿੱਤੀ, ਤਾਂ ਜੋ ਤੁਹਾਡੀ ਨਿਹਚਾ ਅਤੇ ਆਸ ਪਰਮੇਸ਼ਰ ਉੱਤੇ ਹੋਵੇ। ਹਾਲੇਲੂਇਆ। ਆਪਾਂ ਵਿਸ਼ਵਾਸ ਰੱਖਦੇ ਹਾਂ, ਨਿਹਚਾ ਰੱਖਦੇ ਹਾਂ ਪ੍ਰਭੂ ਯੀਸ਼ੂ 'ਤੇ ਵੀ ਉਹ ਮੁਰਦਿਆਂ ਵਿੱਚੋਂ ਜਿਵਾਇਆ ਗਿਆ। ਹਾਲੇਲੂਇਆ। ਆਪਾਂ ਉਹਨੂੰ ਮਹਿਮਾ ਦਿੰਦੇ ਹਾਂ। ਕਿਹਨੂੰ ਦਿੰਦੇ ਹਾਂ? ਪ੍ਰਭੂ ਯੀਸ਼ੂ ਦੇ। ਆਪਾਂ ਕਿਹਦੀ ਹੁਣ ਮਹਿਮਾ ਇੱਥੇ ਕਰਕੇ ਹਟੇ? ਕਿਸੇ ਇਨਸਾਨ ਦੀ ਕੀਤੀ ਹੈ? ਪਰਮੇਸ਼ਰ ਦੀ, ਪ੍ਰਭੂ ਯੀਸ਼ੂ ਦੀ ਕੀਤੀ ਹੈ। ਹਾਲੇਲੂਇਆ। ਕਹਿੰਦਾ, ਤੁਸਾਂ ਜੋ ਸੱਤ ਦੇ ਅਧੀਨ ਹੋ ਕੇ ਆਪਣੀਆਂ ਜਾਨਾਂ ਨੂੰ ਭਰਪਣ ਦੇ ਨਿਸ਼ਕਪਟ ਪ੍ਰੇਮ ਲਈ ਪਵਿੱਤਰ ਕੀਤਾ ਹੈ, ਤਨੋਂ ਮਨੋਂ ਹੋ ਕੇ ਇੱਕ ਦੂਏ ਨਾਲ ਗੂੜ੍ਹਾ ਪ੍ਰੇਮ ਰੱਖੋ। ਹਾਲੇਲੂਇਆ।
ਆਪਾਂ ਮਸੀਹ 'ਚ ਆ ਕੇ ਇੱਕ ਦੂਜੇ ਨਾਲ ਪ੍ਰੇਮ ਰੱਖਣਾ। ਹਾਲੇਲੂਇਆ। ਇਹ ਨਹੀਂ ਬਈ ਜੈਲਸੀ ਕਰੀ ਜਾਣੀ ਆ, ਫਲਾਨੇ ਨੇ ਐਂ ਕਹਿਤਾ, ਧਮਕੇ ਨੇ ਐਂ ਕਹਿਤਾ। ਜੇ ਤਾਂ ਆਪਾਂ ਇਨਸਾਨ ਦੇਖ ਕੇ ਚਰਚ ਜਾਵਾਂਗੇ, ਫਿਰ ਤਾਂ ਆਪਾਂ ਖਾਲੀ ਦੇ ਖਾਲੀ ਹੋਏ ਰਹਿ ਜਾਂਗੇ। ਹਾਲੇਲੂਇਆ। ਫਿਰ ਤਾਂ ਆਪਣਾ ਉੱਥੇ ਵੀ ਰਾਤ ਕੱਟਣ ਦਾ ਕੋਈ ਫਾਇਦਾ ਨਹੀਂ, ਆਪਾਂ ਜਾਗਦੇ ਰਾਤਾਂ ਕੱਟਦੇ ਹਾਂ। ਹਾਲੇਲੂਇਆ। ਤੇ ਜੇ ਆਪਾਂ ਸੱਚਮੁੱਚ ਪਰਮੇਸ਼ਰ ਦੇ ਕਰਕੇ ਜਾਂਦੇ ਹਾਂ, ਪਰਮੇਸ਼ਰ ਜੋ ਕੋਈ ਮੈਨੂੰ ਤਾਂ ਮਰਜ਼ੀ ਕੁਛ ਕਹੀ ਜਾਵੇ, ਮੈਂ ਤੇਰੇ ਕਰਕੇ ਆਉਣਾ, ਮੈਂ ਦੁਨੀਆ ਵੱਲੀ ਨਹੀਂ ਝਾਕਣਾ ਗਾ। ਹਾਲੇਲੂਇਆ। ਤੇ ਜੇ ਆਪਾਂ ਦੁਨੀਆ 'ਚ ਖੁੱਭੇ ਰਹੇ, ਫਿਰ ਤਾਂ ਆਪਾਂ ਦੁਨੀਆ 'ਚ ਪਹਿਲਾਂ ਵੀ ਦੁਨੀਆ 'ਚ ਸੀਗੇ, ਤਾਂ ਪਰਮੇਸ਼ਰ ਨੇ ਆਪਾਂ ਨੂੰ ਕਿਉਂ ਅੱਡ ਕੀਤਾ ਵਾ? ਹਾਲੇਲੂਇਆ। ਆਪਣੇ ਲਹੂ ਮਾਸ ਦੇ ਭੈਣ ਭਰਾ ਆਪਣੇ ਕੋਲੋਂ ਅੱਡ ਪਰਮੇਸ਼ਰ ਨੇ ਕਰਤੇ, ਕਿਉਂਕਿ ਕਿਉਂ ਕੀਤੇ ਆਪਣੇ ਕੋਲੋਂ ਅੱਡ? ਉਹ ਆਪਾਂ ਨੂੰ ਕਿਤੇ ਪਿਆਰ ਨਹੀਂ ਸੀ ਕਰਦੇ, ਉਹ ਕਰਦੇ ਸੀ। ਪਰਮੇਸ਼ਰ ਦੀ ਯੋਜਨਾ ਹੁੰਦੀ ਹੈ। ਹਾਲੇਲੂਇਆ। ਤੇ ਜੇ ਫੇਰ ਵੀ ਆਪਾਂ ਉੱਥੇ ਲਹੂ ਮਾਸ ਵਾਲੇ ਦੇ ਮਗਰ ਹੀ ਲੱਗੇ ਰਹੇ, ਤੇ ਫਿਰ ਆਪਣਾ ਪ੍ਰਭੂ 'ਚ ਜਾਣ ਦਾ ਵੀ ਕੋਈ ਫਾਇਦਾ ਨਹੀਂ। ਹਾਲੇਲੂਇਆ। ਆਪਾਂ ਕਹਿਣਾ, ਪਰਮੇਸ਼ਰ ਮੈਂ ਤੇਰੇ ਕਰਕੇ ਆਉਣਾ, ਮੈਂ ਦੁਨੀਆ ਕਰਕੇ ਨਹੀਂ ਆਉਂਦਾ ਗਾ। ਹਾਲੇਲੂਇਆ। ਜਾਂ ਸੱਚਮੁੱਚ ਜਦੋਂ ਆਪਣਾ ਨੂੰ ਇੱਕ ਟੁੱਟਦਾ, ਆਪਾਂ ਨੂੰ ਕਿਉਂ ਟੁੱਟਦਾ? ਪਰਮੇਸ਼ਰ ਆਪਾਂ ਨੂੰ ਦੂਰ ਕਰਦਾ ਉਹਦੇ ਕੋਲ ਵੀ ਤੇਰਾ ਇਹਦੇ ਨਾਲ ਕੋਈ ਕੰਮ ਨਹੀਂ। ਹਾਲੇਲੂਇਆ। ਉਧਰ ਸੰਤਾਂ ਨੇ ਵੀ ਸੁਣਾਇਆ ਸੀ, ਜਿਹੜਾ ਖਾਲੀ ਉਹ ਤੋਂ ਆਪਾਂ ਛੁਟਕਾਰਾ ਕਰਨਾ, ਉਹਦੇ ਕੋਲ ਦੂਰ ਰਹਿਣਾ, ਉਹਦੇ ਨਾਲ ਲੱਗ ਕੇ ਨਹੀਂ ਬਹਿਣਾ ਗਾ। ਹਾਲੇਲੂਇਆ। ਜੇ ਖਾਲੀ ਉਹਨੇ ਆਪਾਂ ਨੂੰ ਵੀ ਖਾਲੀ ਕਰ ਦੇਣਾ, ਜੇ ਭਰੇ ਕੋਲੇ ਬੈਠਾਂਗੇ ਸੱਚਮੁੱਚ ਉਹ ਆਪਾਂ ਨੂੰ ਵੀ ਭਰੂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਇਨਸਾਨ ਕਰਕੇ ਨਹੀਂ ਚਰਚਾਂ ਜਾਂਦੇ, ਆਪਾਂ ਪਰਮੇਸ਼ਰ ਕਰਕੇ ਜਾਣਾ। ਸੋਚਣਾ ਮੈਂ ਪਰ ਭਲਾ ਉੱਥੇ ਕਿੰਨਾ ਮੈਨੂੰ ਕੋਈ ਕੁਛ ਕਹੀ ਜਾਵੇ, ਹੋਈ ਜਾਵੇ, ਪਰਮੇਸ਼ਰ ਜੀ ਮੈਂ ਤੇਰੇ ਕਰਕੇ ਚਰਚ 'ਚ ਆਉਣਾ ਮੈਂ। ਹਾਲੇਲੂਇਆ। ਆਪਾਂ ਪਿਆਰ ਕਿਹਦੇ ਨਾਲ ਕੀਤਾ? ਪਰਮੇਸ਼ਰ ਨਾਲ, ਤਨੋਂ ਮਨੋਂ ਕਰਕੇ ਪਰਮੇਸ਼ਰ ਦੇ ਨਾਲ ਕਰਨਾ। ਹਾਲੇਲੂਇਆ।